नमस्कार आप देख रहे हैं वी क्रांति न्यूज ਸਰ ਜਿਹੜੀ ਸਪੈਸ਼ਲ ਲਾਕਾਬੰਦੀ ਕੀਤੀ ਗਈ ਹੈ ਜੀ ਉਸ ਬਾਰੇ ਜਾਣਕਾਰੀ ਦੇਣਾ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਜਲੰਧਰ ਇੱਕ ਵਾਈਡਸਪਰੈਡ ਆਪਰੇਸ਼ਨ ਜਲੰਧਰ ਪੁਲਿਸ ਨੇ ਕੰਡਕਟ ਕੀਤਾ ਜਿਹੜੇ ਕਿ ਵਾਇਲੈਂਟਸ ਟ੍ਰੈਫਿਕ ਵੋਲੈਸ਼ਨਸ ਦੇ ਅਗੇਂਸਟ ਹੀਵ ਟੀਜ਼ਰਸ ਜਾਂ ਜੋ ਕਿ ਹੁੱਲਰਬਾਜ਼ੀ ਕਰਦੇ ਹਨ ਉਹਨਾਂ ਦੇ ਅਗੇਂਸਟ ਐਕਸ਼ਨ ਲੈਂਦੇ ਹੋਏ ਅਸੀਂ ਸਾਨੂੰ ਇੱਕ ਵੱਡੀ ਕਾਮਯਾਬੀ ਹੋਈ ਹੈ ਜਿਹਦੇ ਵਿੱਚ ਕਿ ਅਸੀਂ ਟੋਟਲ 480 ਵੀਕਲ ਚੈੱਕ ਕੀਤੇ ਇਹਦੇ ਵਿੱਚ ਵੱਖ-ਵੱਖ ਏਸੀਪੀ ਸਬ ਡਿਵੀਜ਼ਨਲ ਏਸੀਪੀਸ ACP ਟ੍ਰੈਫਿਕ ਤੇ SHOs, IRS ਇਨਚਾਰजेस ਤੇ FMT ਦਾ ਯੋਗਦਾਨ ਰਿਹਾ। ਇਹਦੇ ਵਿੱਚ ਕੁੱਲ ਅਸੀਂ ਚਲਾਨ ਕੀਤੇ ਹਨ 87 ਜਿਨ੍ਹਾਂ ਦੇ ਵਿੱਚ ਉਹ ਬਲੈਕ ਫਿਲਮ ਦੇ 17, ਵਿਦਆਊਟ ਨੰਬਰ ਪਲੇਟ ਦੇ ਵੀ 17, ਟ੍ਰਿਪਲ ਰਾਈਡਿੰਗ ਦੇ 16 ਚਲਾਨ, ਰਾਈਡਿੰਗ ਵਿਦਆਊਟ ਹੈਲਮਟ ਦੇ 15, ਮੋਡੀਫਾਈਡ ਬੁਨੇਟਸ ਅਲੈਂਸਰ ਦੇ 8 ਤੇ ਵਿਦਆਊਟ ਡਰਾਈਵਿੰਗ ਲਾਇਸੈਂਸ ਦੇ 7 ਤੇ ਜਿਹੜੇ ਟੋਟਲ ਵੀਕਲ ਜਿਨ੍ਹਾਂ ਕੋਲ ਪ੍ਰੋਪਰ ਡਾਕੂਮੈਂਟਸ ਨਹੀਂ ਸੀ ਅਸੀਂ 7 ਐਸ ਵੀਕਲਸ ਸੀ ਉਹਨਾਂ ਨੂੰ ਇੰਪਾਉਂਡ ਕੀਤਾ ਹੈ। ਜਿਹੜੀ ਜਲੰਧਰ ਪੁਲਿਸ ਹੈ ਇਹ ਤੁਹਾਡੇ ਲਈ ਇੱਕ ਸੇਫ এনवायरमेंट ਕ੍ਰੀਏਟ ਕਰਨ ਦੇ ਲਈ ਇੱਕ ਸੇਫ ਟ੍ਰੈਫਿਕ ਤੇ ਇੱਕ ਕੇਅਰ ਫਰੀ ਇੱਕ ਇੰਜੋਏਬਲ ਇੱਕ ਸੁਖਤ এনवायरमेंट ਬਣਾਉਣ ਲਈ ਵਚਨਬੱਧ ਹੈ ਤੇ ਅਸੀਂ ਆਪਣਾ ਪੂਰਾ ਐਫਰਟ ਲਗਾ ਰਹੇ ਹਾਂ ਤਾਂ ਕਿ ਇੱਕ ਸੇਫ এনवायरमेंट ਕ੍ਰੀਏਟ ਹੋ ਸਕੇ ਥੈਂਕ ਯੂ ਨਮਸਕਾਰ ਆਪ ਦੇਖ ਰਹੇ ਹੈ ਵੀ ਕ੍ਰਾਂਤੀ ਨਿਊਜ਼